14 ਜਨਵਰੀ ਨੂੰ ਮਾਘੀ ਵਾਲੇ ਦਿਨ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੋਂ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੀ ਸ਼ੁਰੂਆਤ ਕੀਤੀ ਗਈ। ਖਡੂਰ ਸਾਹਿਬ ਤੋਂ ਸੰਸਦ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ ਵਾਰਿਸ ਪੰਜਾਬ ਪਾਰਟੀ ਦੇ ਮੁੱਖ ਸੇਵਾਦਾਰ ਹਨ ਅਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੇ ਪਿੰਡ ਜੱਲੂਪੁਰ ਖੇੜੇ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਪਾਰਟੀ ਦਾ ਵਿਸਥਾਰ ਕੀਤਾ ਹੈ। ਇਸ ਮੌਕੇ ਸੀਨੀਅਰ ਲੀਡਰਸ਼ਿਪ ਦੇ ਵਿੱਚ ਬਾਪੂ ਤਰਸੇਮ ਸਿੰਘ ਜੀ ਤੋਂ ਇਲਾਵਾ ਭਾਈ ਪਰਮਜੀਤ ਸਿੰਘ ਜੋਹਲ, ਭਾਈ ਪ੍ਰਗਟ ਸਿੰਘ, ਭਾਈ ਸੁਖਚੈਨ ਸਿੰਘ, ਬਾਬਾ ਵਿਵੇਕ ਸਿੰਘ ਸਮੇਤ ਵੱਡੀ ਗਿਣਤੀ ਦੇ ਵਿੱਚ ਮੈਂਬਰ ਮੌਜੂਦ ਰਹੇ। ਇਸ ਮੌਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਅਰਦਾਸ ਉਪਰੰਤ ਬਾਪੂ ਤਰਸੇਮ ਸਿੰਘ ਜੀ ਨੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਪਾਰਟੀ ਵੱਲੋਂ ਅੰਮ੍ਰਿਤਸਰ ਸ਼ਹਿਰੀ ਦੇ 5 ਮੈਂਬਰੀ ਕਾਰਜਕਾਰਨੀ ਕਮੇਟੀ ਅਤੇ ਅੰਮ੍ਰਿਤਸਰ ਦਿਹਾਤੀ ਦੇ ਵਿੱਚ ਪੈਂਦੇ 4 ਵਿਧਾਨ ਸਭਾ ਹਲਕਿਆਂ ਦੀਆਂ ਕਮੇਟੀਆਂ ਦੇ ਮੁੱਖ ਸੇਵਾਦਾਰਾਂ ਦਾ ਐਲਾਨ ਕੀਤਾ, ਜਿਨ੍ਹਾਂ ਦੇ ਵਿੱਚ ਹਲਕਾ ਰਾਜਾਸਾਂਸੀ ਸੀਨੀਅਰ ਲੀਡਰਸ਼ਿਪ ਦੇ ਵਿਚਾਰ ਅਧੀਨ ਹੈ ਅਤੇ ਉਹਨਾਂ ਦੇ ਨਾਮ ਬਾਅਦ ਵਿੱਚ ਐਲਾਨ ਕੀਤੇ ਜਾਣਗੇ। ਇਹ ਕਮੇਟੀ ਪਾਰਟੀ ਦੇ ਪ੍ਰਬੰਧ ਨੂੰ ਮਜ਼ਬੂਤ ਕਰਨ, ਲੋਕਾਂ ਦੇ ਨਾਲ ਰਾਜਨੀਤਿਕ ਸੰਪਰਕ ਬਣਾਉਣ ਅਤੇ ਪਾਰਟੀ ਦੇ ਉਦੇਸ਼ ਨੂੰ ਘਰ-ਘਰ ਤੱਕ ਪਹੁੰਚਾਉਣ ਦੇ ਵਿੱਚ ਅਹਿਮ ਭੂਮਿਕਾ ਨਿਭਾਏਗੀ। ਇਹਨਾਂ ਕਮੇਟੀਆਂ ਦੇ ਵਿੱਚ ਸ਼ਾਮਿਲ ਮੈਂਬਰਾਂ ਦੇ ਨਾਮ ਇਸ ਪ੍ਰਕਾਰ ਹਨ। ਅੰਮ੍ਰਿਤਸਰ ਸ਼ਹਿਰੀ ਦੇ ਆਬਜ਼ਰਵਰ ਭਾਈ ਅਮਨਦੀਪ ਸਿੰਘ ਡੱਡੂਆਣਾ ਅਤੇ 5 ਮੈਂਬਰੀ ਕਾਰਜਕਾਰਨੀ ਕਮੇਟੀ ਦੇ ਵਿੱਚ ਭਾਈ ਸ਼ਮਸ਼ੇਰ ਸਿੰਘ ਜੀ ਪੱਧਰੀ, ਭਾਈ ਭੁਪਿੰਦਰ ਸਿੰਘ ਜੀ, ਭਾਈ ਹਰਜੀਤ ਸਿੰਘ ਜੀ ਪੁਰੇਵਾਲ, ਭਾਈ ਪਰਵਿੰਦਰ ਸਿੰਘ ਜੀ ਅਤੇ ਭਾਈ ਕੁਲਬੀਰ ਸਿੰਘ ਜੀ ਗੰਡੀਵਿੰਡ ਅਤੇ ਅੰਮ੍ਰਿਤਸਰ ਦਿਹਾਤੀ ਤੋਂ ਆਬਜ਼ਰਵਰ ਭਾਈ ਗੁਰਲਾਲ ਸਿੰਘ ਜੀ ਸ਼ਖੀਰਾ ਅਤੇ ਕਾਰਜਕਾਰਨੀ ਕਮੇਟੀ ਦੇ ਵਿੱਚ ਹਲਕਾ ਜੰਡਿਆਲਾ ਤੋਂ ਭਾਈ ਗੁਰਪ੍ਰੀਤ ਸਿੰਘ ਜੀ ਟਪਈਆ, ਬਾਬਾ ਬਕਾਲਾ ਤੋਂ ਭਾਈ ਸਰਬਜੀਤ ਸਿੰਘ ਖਾਨਪੁਰ, ਅਜਨਾਲਾ ਤੋਂ ਭਾਈ ਸੁਰਿੰਦਰਪਾਲ ਸਿੰਘ ਤਾਲਿਬਪੁਰਾ ਅਤੇ ਮਜੀਠਾ ਤੋਂ ਭਾਈ ਨਾਥਵਿੰਦਰ ਸਿੰਘ ਫੌਜੀ ਅਤੇ ਅਟਾਰੀ ਤੋਂ ਬਾਬਾ ਵਿਵੇਕ ਸਿੰਘ ਮੁੱਖ ਸੇਵਾਦਾਰ ਹੋਣਗੇ। ਬਾਪੂ ਤਰਸੇਮ ਸਿੰਘ ਨੇ ਕਿਹਾ ਹੈ ਕਿ ਇਹ ਕਮੇਟੀਆਂ ਪਾਰਟੀ ਦੀ ਨੀਤੀਆਂ ਦੇ ਪ੍ਰਚਾਰ ਤੇ ਪ੍ਰਸਾਰ ਦਾ ਕੰਮ ਕਰਨ ਦੇ ਨਾਲ-ਨਾਲ ਭਰਤੀ ਮੁਹਿੰਮ ਨੂੰ ਅੱਗੇ ਵਧਾਏਗੀ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਮਹਾਰਾਜ ਦੀ ਦਰਬਾਰ ਦੇ ਲਾਗੇ ਆਪਾਂ ਬੈਠੇ ਹਾਂ ਤੇ ਉਹਨਾਂ ਦਾ ਕੋਟਾਨ ਕੋਟ ਸ਼ੁਕਰ ਆ। ਤੇ ਅੱਜ ਸਾਡੇ ਅਨੋਖੇ ਲਾਸਾਨੀ ਸ਼ਹੀਦ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਵੀ ਹੈ ਤੇ ਉਹਦੀ ਵੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ। ਤੇ ਦੂਸਰਾ ਆਪਾਂ ਇਸ ਪਵਿੱਤਰ ਦਿਹਾੜੇ ਤੇ ਜਿੱਦਾਂ ਆਪਾਂ ਅਕਾਲੀ ਦਲ ਵਾਰਸ ਪੰਜਾਬ ਦੇ ਇੱਕ ਪਾਰਟੀ ਕਾਫੀ ਦਿਨਾਂ ਤੋਂ ਆਪਾਂ ਇਹਦੇ ਵਾਸਤੇ ਤਿਆਰੀਆਂ ਕਰ ਰਹੇ ਸੀ ਤੇ ਜੋ ਕੁਝ ਵੀ ਉਹਦਾ ਸਭ ਕੁਝ ਆਪਾਂ ਮਾਘੀ ਦੇ ਮੌਕੇ ਤੇ ਮੁਕਤਸਰ ਸਾਹਿਬ ਵਿਖੇ ਉਹਦਾ ਆਗਾਜ਼ ਕੀਤਾ। ਉਦੋਂ ਬਾਅਦ ਚ ਆਪਾਂ ਅਕਾਲ ਤਖਤ ਸਾਹਿਬ ਤੇ ਅਰਦਾਸ ਬੇਨਤੀ ਕਰਕੇ ਤੇ ਉਹਨਾਂ ਤੋਂ, ਗੁਰੂ ਮਹਾਰਾਜ ਤੋਂ, ਮੀਰੀ ਪੀਰੀ ਦੇ ਮਾਲਕ ਤੋਂ ਇਜਾਜ਼ਤ ਲੈ ਕੇ ਅੱਗੇ ਵਧੇ ਸੀ। ਤੇ ਉਹਦੀ ਅੱਜ ਆਪਾਂ ਜਿਹੜੀ ਆ ਭਰਤੀ ਮੁਹਿੰਮ ਸ਼ੁਰੂ ਕਰਨ ਜਾ ਰਹੇ ਹਾਂ। ਤੇ ਉਹਦੇ 'ਚ ਤੁਸੀਂ ਆ ਜਿਹੜੇ ਆਪਾਂ ਅੰਮ੍ਰਿਤਸਰ ਸ਼ਹਿਰੀ ਤੇ ਅੰਮ੍ਰਿਤਸਰ ਦਿਹਾਤੀ ਦੇ ਅੱਜ ਕੁਝ ਸੇਵਾਦਾਰ ਨਿਯੁਕਤ ਕੀਤੇ ਆ। ਤੇ ਪਹਿਲਾਂ ਤੇ ਉਹਨਾਂ ਸੇਵਾਦਾਰਾਂ ਨੂੰ ਵੀ ਬਹੁਤ ਬਹੁਤ ਵਧਾਈ ਤੇ ਉਹਨਾਂ ਨੂੰ ਇੱਕ ਬੇਨਤੀ ਹੈ ਕਿ ਤੁਹਾਡੇ ਉੱਪਰ ਹੁਣ ਅੱਜ ਬਹੁਤ ਵੱਡੀ ਜ਼ਿੰਮੇਵਾਰੀ ਆ ਗਈ ਹੈ ਤੇ ਇਸ ਕਰਕੇ ਇਹ ਜ਼ਿੰਮੇਵਾਰੀ ਨੂੰ ਆਪਾਂ ਗੁਰੂ ਸਾਹਿਬ ਦੇ ਓਟ ਆਸਰੇ ਨਾਲ, ਸੰਗਤਾਂ ਦੇ ਸਹਿਯੋਗ ਨਾਲ ਨਿਭਾਉਣਾ।
ਤੇ ਇਹ ਜਿਹੜੀ ਆਪਾਂ ਇਸ ਆਪਣ ਪਾਰਟੀ ਦਾ ਮਨੋਰਥ ਆ, ਪੰਥ ਬਚਾਓ ਪੰਜਾਬ ਬਚਾਓ, ਉਹ ਤਾਂ ਹੀ ਸਾਕਾਰ ਹੋ ਸਕਦਾ, ਤਾਂ ਹੀ ਉਹ ਪੂਰਾ ਹੋ ਸਕਦਾ ਕਿ ਜੇ ਸਾਰੇ ਜਣੇ ਆਪਣਾ ਤਨ ਮਨ ਧਨ ਨਾਲ ਦਿਨ ਰਾਤ ਇੱਕ ਕਰਕੇ ਇਹ ਮਿਹਨਤ ਕਰਾਂਗੇ ਤੇ ਤਾਂ ਆਪਾਂ ਇਹ ਉਹ ਜੋ ਅਸੀਂ ਜੋ ਆਪਣਾ ਸੁਪਨਾ ਵਾ ਜਾਂ ਜੋ ਸਾਡਾ ਟੀਚਾ ਵਾ, ਉਹਨੂੰ ਤਾਂ ਹੀ ਪੂਰਾ ਕਰ ਸਕਦੇ ਹਾਂ। ਇਸ ਕਰਕੇ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਆਪਾਂ ਇਹ ਪਾਰਟੀ ਨੂੰ ਰਵਾਇਤੀ ਪਾਰਟੀਆਂ ਵਾਂਗੂ ਨਹੀਂ ਚਲਾਉਣਾ। ਆਪਾਂ ਇਹਨੂੰ ਇੱਕ ਆਦਰਸ਼ਕ ਤੌਰ ਤੇ ਗੁਰੂ ਸਾਹਿਬ ਦੇ ਸਿਧਾਂਤਾਂ ਦੇ ਅਨੁਸਾਰ ਆਪਣਾ ਜੀਵਨ ਵੀ ਉੱਚਾ ਸੁੱਚਾ ਰੱਖਣਾ ਤੇ ਆਪਣੇ ਨਾਲ ਜਿਹੜੇ ਚੱਲਣ ਵਾਲੀ ਟੀਮ ਆ, ਉਹਨੂੰ ਵੀ ਆਪਾਂ ਜਿਹੜੇ ਵੀ ਕੋਈ ਆਪਣੇ ਨਾਲ ਆਉਂਦੀ ਆ, ਇਸ ਮੁਹਿੰਮ 'ਚ ਸੇਵਾਦਾਰ ਬਣਦੇ ਆ ਜਾਂ ਕੋਈ ਵੀ ਜੋ ਵੀ ਇਹ ਸੇਵਾ ਨਿਭਾਉਂਦੇ ਆ, ਉਹ ਸਾਰਿਆਂ ਨੂੰ ਆਪਾਂ ਤੁਸੀਂ ਅੱਗੇ ਉਹਨਾਂ ਨੂੰ ਅੱਗੇ ਲੈ ਕੇ ਆਉਣਾ, ਵਾਚਣਾ ਵਾ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਆਪਾਂ ਸਾਰੇ ਵੀ ਇਸ ਮੁਹਿੰਮ 'ਚ ਜਿੰਨੇ ਵੀ ਆਪਾਂ ਸੇਵਾਦਾਰ ਜਾਂ ਜਿੰਨੇ ਵੀ ਇਸ 'ਚ ਕੋਈ ਆਉਂਦੇ ਆ ਅਹੁਦੇਦਾਰ, ਉਹਨਾਂ ਸਾਰਿਆਂ ਨੂੰ ਆਪਾਂ ਸੋਚੀਏ ਕਿ ਚੰਗੇ ਚੰਗੇ ਕਰੈਕਟਰ ਵਾਲੇ, ਚੰਗੇ ਕਿਰਦਾਰ ਵਾਲੇ, ਸਬਰ ਸੰਤੋਖ ਵਾਲੇ ਉਹਨਾਂ ਨੂੰ ਅੱਗੇ ਲੈ ਕੇ ਆਈਏ ਤੇ ਤਾਂ ਕਿ ਜੋ ਆਪਣਾ ਮੁੱਖ ਮਕਸਦ ਆ ਉਹ ਪੂਰਾ ਹੋ ਸਕੇ, ਪੰਥ ਬਚਾਇਆ ਜਾ ਸਕੇ, ਪੰਜਾਬ ਬਚਾਇਆ ਜਾ ਸਕੇ ਤੇ ਸਾਡੀ ਨੌਜਵਾਨੀ ਜਿਹੜੀ ਆ, ਜੋ ਵੀ ਸਾਡਾ ਸਿਸਟਮ ਬੜਾ ਉਲਟਾ ਪੁਲਟਾ ਹੋਇਆ ਪਿਆ, ਉਹਨੂੰ ਆਪਾਂ ਸਿੱਧੇ ਰਸਤੇ ਤੇ ਲੈ ਕੇ ਆ ਸਕੀਏ। ਬਾਕੀ ਤੁਹਾਡਾ ਇੱਥੇ ਆਉਣ ਤੇ ਤਹਿ ਦਿਲ ਤੋਂ ਧੰਨਵਾਦ, ਜੀ ਆਇਆਂ ਨੂੰ। ਤੇ ਗੁਰੂ ਮਹਾਰਾਜ ਦੇ ਚਰਨ 'ਚ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਹੁਣ ਸਾਰਿਆਂ ਦੇ ਸਿਰ ਤੇ ਤੁਸੀਂ ਮਿਹਰ ਭਰਿਆ ਹੱਥ ਰੱਖਿਓ ਤੇ ਜੋ ਅਸੀਂ ਇਹ ਮੁਹਿੰਮ ਸ਼ੁਰੂ ਕਰਨ ਜਾ ਕੀਤੀ ਆ, ਤੁਹਾਡੇ ਚਰਨਾਂ 'ਚੋਂ ਅਰਦਾਸ ਬੇਨਤੀ ਕਰਕੇ ਉਹ ਸਾਡੀ ਸਫਲ ਹੋਵੇ ਤੇ ਸਾਰੇ ਜਾਣੇ ਅਸੀਂ ਰਲ ਮਿਲ ਕੇ ਇੱਕ ਟੀਮ ਦੀ ਤਰ੍ਹਾਂ ਕੰਮ ਕਰਕੇ ਜੋ ਵੀ ਕੋਈ ਵੀ ਸਾਡੇ 'ਚ ਇੱਦਾਂ ਦਾ ਕੋਈ ਆਪਸੀ ਜਿਹੜਾ ਨਾ ਕੋਈ ਉੱਚਾ ਨੀਚ ਵਾਲੀ ਜਾਂ ਕੋਈ ਉੱਚੇ ਅਹੁਦੇ ਤੇ ਆ ਕੋਈ ਨੀਵੇਂ ਤੇ, ਇਹੋ ਜਿਹੀਆਂ ਸਾਡੇ 'ਚ ਈਰਖਾ ਨਫ਼ਰਤ ਤੋਂ ਸਾਨੂੰ ਦੂਰ ਰੱਖਿਓ ਤੇ ਅਸੀਂ ਸਾਰੇ ਜਣੇ ਇੱਕ ਭੈਣ ਭਰਾਵਾਂ ਵਾਂਗੂ, ਜਿੱਦਾਂ ਸਾਡੇ ਗੁਰੂ ਸਾਹਿਬ ਦਾ ਸਿਧਾਂਤ ਹੈ, ਸਾਰੇ ਏਕ ਪਿਤਾ ਏਕ ਕੇ ਹਮ ਬਾਰਕ, ਕੋਈ ਉੱਚਾ ਨਹੀਂ ਕੋਈ ਨੀਵਾਂ ਨਹੀਂ, ਆਪਾਂ ਸਾਰੇ ਇੱਕੋ ਹੀ ਹਾਂ। ਤੇ ਇਸ ਕਰਕੇ ਆਪਾਂ ਸਾਰੇ ਜਣੇ ਇੱਕ ਦੂਜੇ ਦਾ ਸਹਿਯੋਗ ਕਰਕੇ ਆਪਾਂ ਇਸ ਮੁਹਿੰਮ ਨੂੰ ਅੱਗੇ ਵਧਾਈਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਜੇ ਇੱਕ ਬੇਨਤੀ ਕਰਦੇ ਹਾਂ ਜਾਂ ਤੁਹਾਡੇ ਚਰਨਾਂ 'ਚ ਕੋਈ ਅਰਜ਼ ਕਰਦੇ ਹਾਂ, ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਉਹਦੇ ਲਈ ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅਕਾਲੀ ਦਲ ਵਾਰਸ ਪੰਜਾਬ ਅੰਮ੍ਰਿਤਸਰ ਜ਼ਿਲ੍ਹਾ, ਜੋ ਕਿ ਸਾਡੀ ਸੁਪਰੀਮ ਕੋਰਟ ਆ, ਉਹ ਤੋਂ ਸ਼ੁਰੂਆਤ ਕਰ ਰਹੇ ਹਾਂ, ਕਿਉਂਕਿ ਸ਼ਹਿਰੀ ਜਿਹੜੇ ਸੇਵਾਦਾਰ ਬਣਾਏ ਗਏ ਆ, ਉਹਨਾਂ ਵਿੱਚ ਸਭ ਤੋਂ ਪਹਿਲਾਂ ਮੁੱਖ ਸੇਵਾਦਾਰ ਆ ਭਾਈ ਅਮਨਦੀਪ ਸਿੰਘ ਜੀ ਡੱਡੂਆਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੂਜੇ ਪੰਜ ਵਿੱਚ ਭਾਈ ਸ਼ਮਸ਼ੇਰ ਸਿੰਘ ਜੀ ਪੱਧਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਭਾਈ ਭੁਪਿੰਦਰ ਸਿੰਘ ਜੀ ਗਦਲੀ। ਭਾਈ ਹਰਜੀਤ ਸਿੰਘ ਜੀ ਪੁਰੇਵਾਲ। ਭਾਈ ਪਰਵਿੰਦਰ ਸਿੰਘ ਜੀ।
ਭਾਈ ਕੁਲਬੀਰ ਸਿੰਘ ਜੀ ਗੰਡੀਵਿੰਡ।
ਵਾਹਿਗੁਰੂ ਜੀ ਕਾ ਖਾਲਸਾ।
ਸੋ ਇਸੇ ਤਰ੍ਹਾਂ ਹੀ ਅੰਮ੍ਰਿਤਸਰ ਦਿਹਾਤੀ, ਜਿਨ੍ਹਾਂ ਵਿੱਚ ਮੁੱਖ ਸੇਵਾਦਾਰ ਭਾਈ ਗੁਰਲਾਲ ਸਿੰਘ ਜੀ ਸਖੀਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੇ ਨੰਬਰ ਤੇ ਪੰਜਾਂ ਵਿੱਚ ਸਰਦਾਰ ਸਰਬਜੀਤ ਸਿੰਘ ਜੀ ਖਾਨਪੁਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਗੁਰਪ੍ਰੀਤ ਸਿੰਘ ਢਪਈ ਜੰਡਿਆਲਾ ਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਸੁਰਿੰਦਰਪਾਲ ਸਿੰਘ ਜੀ ਤਾਲਪੁਰਾ ਅਜਨਾਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਨਾਥ ਮਹਿੰਦਰ ਸਿੰਘ ਫੌਜੀ ਮਜੀਠਾ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਵਿਵੇਕ ਸਿੰਘ ਜੀ ਜੰਡਿਆਲਾ ਗੁਰੂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ। ਇਸੇ ਤਰ੍ਹਾਂ ਹੀ ਇਹ ਕਮੇਟੀਆਂ ਜਿਹੜੀਆਂ ਬਣਾਈਆਂ ਗਈਆਂ ਤੇ ਇਹਨਾਂ ਨੂੰ ਇਹੋ ਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਕੰਮ ਕੀਤਾ ਜਾਵੇ ਤੇ ਸਹੀ ਸੁਚੱਜੇ ਢੰਗ ਨਾਲ ਜ਼ਿਲ੍ਹੇ ਨੂੰ ਚਲਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਸੱਜੇ ਪਾਸੇ ਜਿਹੜੇ ਆ ਅੰਮ੍ਰਿਤਸਰ ਸ਼ਹਿਰੀ ਦੇ ਜਿਹੜੇ ਮੁੱਖ ਸੇਵਾਦਾਰ ਆ ਸਾਡੇ ਉਹ ਆ, ਤੇ ਖੱਬੇ ਪਾਸੇ ਜਿਹੜੇ ਅੰਮ੍ਰਿਤਸਰ ਦਿਹਾਤੀ ਦੇ ਸੇਵਾਦਾਰ ਆ ਇਹ ਖੱਬੇ ਪਾਸੇ ਆ। ਤੇ ਇਹਨਾਂ ਨੂੰ ਜੋ ਅੱਜ ਡਿਊਟੀਆਂ ਦਿੱਤੀਆਂ ਗਈਆਂ ਇਹ, ਤੇ ਇਹਨਾਂ ਦੇ ਚਰਨਾਂ 'ਚ, ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੈ ਕਿ ਮਹਾਰਾਜ ਇਹਨਾਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖ ਕੇ ਜੋ ਸਾਡਾ ਮਕਸਦ ਆ, ਪੰਥ ਬਚਾਓ ਪੰਜਾਬ ਬਚਾਓ, ਜੋ ਸਾਡਾ ਟੀਚਾ ਵਾ, ਅਸੀਂ ਤਾਂ ਹੀ ਪੂਰਾ ਕਰ ਸਕਦੇ ਹਾਂ ਕਿ ਜੇ ਅਸੀਂ ਬੜੀ ਸਿਰਦਤਾ ਨਾਲ, ਬੜੀ ਲਗਨ ਨਾਲ, ਬੜੇ ਸਿਦਕ ਸਬਰ ਨਾਲ, ਸਿਰ ਨਾਲ ਅਸੀਂ ਇਸ ਮੁਹਿੰਮ 'ਚ ਅਸੀਂ ਰਾਤ ਦਿਨ ਇੱਕ ਕਰਕੇ ਆਪਣਾ ਯੋਗਦਾਨ ਪਾਵਾਂਗੇ, ਤਾਂ ਹੀ ਅਸੀਂ ਇਸ ਮੁਹਿੰਮ 'ਚ ਪੂਰਾ ਚੜ੍ਹ।
ਕੀ ਇਸੇ ਤਰ੍ਹਾਂ ਹਰ ਸ਼ਹਿਰ ਦੀਆਂ ਕਮੇਟੀਆਂ ਜਾਂ ਹਰ ਸ਼ਹਿਰ ਦੇ ਮਤਲਬ ਕਿ ਆਗੂ ਚੁਣੋਗੇ ਤੁਸੀਂ?
ਹਾਂਜੀ, ਅਸੀਂ ਹਰ ਜ਼ਿਲ੍ਹੇ 'ਚ, ਇਹ ਜਿਹੜੇ ਵੱਡੇ ਜ਼ਿਲ੍ਹੇ ਆ ਉੱਥੇ ਦਿਹਾਤੀ ਸ਼ਹਿਰੀ ਹੋਊਗਾ ਤੇ ਬਾਕੀਆਂ 'ਚ ਅਸੀਂ ਸਾਰੇ ਜ਼ਿਲ੍ਹਿਆਂ 'ਚ ਇੱਦਾਂ ਹੀ ਇਸੇ ਤਰੀਕੇ ਨਾਲ ਹੀ ਕਮੇਟੀਆਂ ਬਣਾ ਕੇ ਇਸ ਮੁਹਿੰਮ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ ਘਰ ਘਰ ਤੱਕ। ਇਹ ਸਾਡਾ ਜਿਹੜਾ ਸਾਡੀ ਪਾਰਟੀ ਦਾ ਮਨੋਰਥ ਆ ਜਾਂ ਉੱਥੇ ਅਸੀਂ ਲੋਕਾਂ ਨੂੰ ਪਿੰਡ ਤੱਕ ਜੋੜਾਂਗੇ ਇਹਦੇ ਨਾਲ ਜੀ।
ਇੱਕ ਪਲੇਠੀ ਮੀਟਿੰਗ ਤੁਹਾਡੀ ਅੰਮ੍ਰਿਤਸਰ ਹੋਈ ਸੀ, ਅੱਜ ਤੁਸੀਂ ਜੱਲੂਪੁਰ ਕਰ ਰਹੇ ਹੋ, ਤੇ ਮੇਨ ਫੋਕਸ ਕਿੱਥੇ ਹੋਊਗਾ? ਪਾਰਟੀ ਦਾ ਮੁੱਖ ਦਫ਼ਤਰ ਜੱਲੂਪੁਰ ਖਹਿੜਾ 'ਚ ਹੋਊਗਾ ਜਾਂ ਅੰਮ੍ਰਿਤਸਰ ਦੇ ਵਿੱਚ ਹੋਊਗਾ?
ਨਹੀਂ, ਇਹ ਸਾਡਾ ਮੇਨ ਮੁੱਖ ਤੇ ਦਫ਼ਤਰ ਬਣਾਉਣ ਦਾ ਇਹ ਹੈ ਕਿ ਅਸੀਂ ਉੱਥੇ ਗੁਰੂ ਦੇ ਚਰਨਾਂ 'ਚ ਹੀ ਹੋਊਗਾ, ਪਰ ਅਸੀਂ ਅਜੇ ਟੈਂਪਰੇਰੀ ਥੋੜ੍ਹੇ ਟਾਈਮ ਲਈ ਇਹ ਜਿਹੜਾ ਇਹ ਇੱਥੋਂ ਚਲਾਵਾਂਗੇ ਤੇ ਉਦੋਂ ਬਾਅਦ 'ਚ ਅਸੀਂ ਥੋੜ੍ਹੇ ਟਾਈਮ ਬਾਅਦ ਉੱਥੇ ਅਸੀਂ ਜਗ੍ਹਾ ਜੁਗਾ ਦੀ ਨਿਸ਼ਾਨਦੇਹੀ ਕਰ ਰਹੇ ਹਾਂ ਜਾਂ ਸਭ ਕੁਝ ਕਰਕੇ ਉੱਥੇ ਅਸੀਂ ਉੱਥੇ ਗੁਰੂ ਦੇ ਚਰਨਾਂ 'ਚ ਹੀ ਰੱਖਾਂਗੇ।
ਇਹ ਮੁੱਖ ਦਫ਼ਤਰ ਆ ਵੈਸੇ ਜ਼ਿਆਦਾ ਚੰਡੀਗੜ੍ਹ ਵਾਲੇ ਪਾਸੇ ਬਿਲੋਂਗ ਕਰ ਜਾਂਦੇ ਹੁੰਦੇ ਆ। ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਆਪਣਾ ਮੁੱਖ ਦਫ਼ਤਰ ਅੰਮ੍ਰਿਤਸਰ 'ਚ ਰੱਖੂਗੀ?
ਸਾਡਾ ਜੀ ਹੈੱਡਕੁਆਟਰ ਅੰਮ੍ਰਿਤਸਰ ਹੀ ਹੋਊਗਾ। ਬਾਕੀ ਚਲੋ ਸਬ ਦਫ਼ਤਰ ਸਾਡੇ ਹੋਰ ਸਾਰੇ ਪੰਜਾਬ ਦੇ ਜ਼ਿਲ੍ਹਿਆਂ 'ਚ ਵੀ ਜਿੱਥੇ ਕਿੱਥੇ ਵੀ ਲੋੜ ਹੋਊਗੀ ਉੱਥੇ ਖੋਲ੍ਹੇ ਜਾ ਸਕਦੇ ਆ, ਪਰ ਮੁੱਖ ਦਫ਼ਤਰ ਜਿਹੜਾ ਸਾਡਾ ਅੰਮ੍ਰਿਤਸਰ ਦੇ ਹਜ਼ੂਰੀ 'ਚ ਹੋਊਗਾ। ਵਾਹਿਗੁਰੂ ਸ੍ਰੀ ਅਕਾਲ।